ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੈ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਸੋਨੂ ਕੋਲੇ ਪਹੁੰਚਿਆ ਪਿੰਡ ਹਿੰਮਤਪੁਰਾ ਜੀ, ਤੇ ਜਾਨਵਰ ਦਿਖਾਵਾਂ ਤੁਹਾਨੂੰ ਤਿੰਨ ਤੇ ਇੱਕ ਦਿਖਾਵਾਂ ਤੁਹਾਨੂੰ ਝੋਟੀ ਜਮਾਂ ਹੀ ਛੋਟੇ ਜਿਹੇ ਤੇ ਵਾਜਬ ਰੇਟ ਦੇ ਵਿੱਚ। ਗੱਲਬਾਤ ਬਾਈ ਸੋਨੂ ਨਾਲ ਕਰਾਵਾਂ, ਸਾਰੀ ਜਾਣਕਾਰੀ ਲੈ ਕੇ। ਪਹਿਲਾਂ ਤੁਸੀਂ ਫੇਰ ਸੌਦਾ ਖਰੀਦਣਾ ਹੀ, ਜਲਦਬਾਜ਼ੀ ਜਮਾ ਨਹੀਂ ਕਰਨੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਸੋਨੂ, ਕਿਵੇਂ ਕੰਮ ਕਾਰ?
ਸਤਿ ਸ੍ਰੀ ਅਕਾਲ ਬੂਟੇ। ਵਧੀਆ ਵੀਰੇ, ਵਧੀਆ। ਕੰਮ ਕਾਰ ਬਾ ਵਧੀਆ ਚੱਲੀ ਜਾਂਦਾ।
ਆਫ ਵੀਡੀਓ ਵਿਕੀ ਜਾਂਦੇ ਹੁਣ ਪਸ਼ੂ ਫਿਰ?
ਹਾਂ ਵਧੀਆ ਵਿਕੀ ਜਾਂਦਾ, ਬਸ ਕਿਤੇ ਟਾਈਮ ਨਹੀਂ ਲੱਗਿਆ। ਚੱਲ ਛੋਟੇ ਭਾਅ ਵਾਲੇ ਪਸ਼ੂ ਸੀਗੇ, ਚੱਲ ਮੈਂ ਵੀਡੀਓ ਪਾ ਦਿੰਦੇ ਆ।
ਓਕੇ ਓਕੇ। ਤੇ ਭੈਣ ਭਰਾਵਾਂ ਦੀ ਮੰਗ ਵੀ ਆਉਂਦੀ ਰਹਿੰਦੀ ਹੈ ਨਾ,
ਹਾਂ ਮੰਗ ਵਿੱਚ ਫੋਨ ਬਹੁਤ ਆਉਂਦੇ, ਕਹਿੰਦੇ ਵੀ ਤੂੰ ਵੀਡੀਓ ਨਹੀਂ ਪਾਉਂਦਾ। ਮੈਂ ਵੀਡੀਓ ਪਾਉਂਦਾ ਟਾਈਮ ਹੀ ਨਹੀਂ ਪਤਾ ਬਹਿ ਕੇ ਜਾਂਦਾ ਮਾਲਕ।
ਵਿਕ ਜਾਂਦਾ ਮਾਲ। ਤੇ ਸੋਨੂੰ ਪਹਿਲਾਂ ਤਾਂ ਨੰਬਰ ਬੋਲ
ਨੰਬਰ ਵੀ ਬੂਟੇ ਆਪਣਾ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ ਵੀਰੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਓਕੇ ਜੀ। ਤੇ ਨੇੜੇ ਆਪਾਂ ਨੂੰ ਭਦੌੜ ਤੇ ਨਿਹਾਲ
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਤੇ ਨਿਹਾਲ ਸਿੰਘ ਵਾਲਾ ਵੀ।
ਸੈਦੋ ਸੂਦੋ ਇਹ ਪਿੰਡ ਕੋਲੇ ਆ।
ਹਾਂ ਨਾਲ ਹੀ ਆ ਵੀਰੇ ਆਪਣੇ।
ਓਕੇ ਜੀ। ਤੇ ਬਾਈ ਸੋਨੂੰ ਅੱਜ ਕਿੰਨੇ ਜਾਨਵਰ ਆ?
ਅੱਜ ਆਪਣੇ ਕੋਲੇ ਬੂਟੇ ਤਿੰਨ ਆ, ਦੋ ਤਾਂ ਬੈੜਾਂ ਸੂਣ ਵਾਲੀਆਂ, ਇੱਕ ਤਾਂ ਬੱਸੀ ਫਾਰਮ ਚ ਲਈ ਆ ਤੇ ਇੱਕ ਆ ਦੋ ਦੰਦ ਕੱਟੀ ਸੂਈ ਵੀ, ਸੂਈ ਨੂੰ ਅੱਜ ਹੋ ਗਏ ਪੰਦਰਾਂ ਦਿਨ, ਮਗਰ ਵੀ ਕੱਟੀ ਆ ਇਹਦੇ।
ਹੂੰ ਪੰਦਰਾਂ ਦਿਨ। ਓਕੇ, ਪੰਦਰਾਂ ਦਿਨ ਸੂਈ ਨੂੰ ਹੋ ਗਏ, ਮਗਰ ਆ ਗਈ ਕੱਟੀ ਤੇ ਪਲੂਣ ਸੂਈ ਆ ਬਾਈ ਇਹ।
ਹਾਂ ਪਲੂਣ ਬਈ ਪਲੂਣ ਇਹਦੇ ਨਾਲ ਦੋ ਦੰਦ ਆ।
ਤੇ ਓਕੇ, ਅੱਜ ਦੁੱਧ ਕਿੰਨਾ ਹੋਣਾ ਥੱਲੇ?
ਦੁੱਧ ਵੀਰੇ ਯਾਰ ਇਹਦੇ ਥੱਲੇ ਹੁਣ ਜਿਹੜਾ ਕੰਡੇ ਵਾਲਾ ਤਿਆਰ ਹੋਊਗਾ ਹੈ ਅੱਠ ਆ, ਪਰ ਸੱਤ ਮੰਨ ਕਿਹੜਾ ਮਰਜ਼ੀ ਲੈ ਜੇ, ਮੰਨ ਕਿਹੜਾ ਮਰਜ਼ੀ ਲੈ ਜੇ।
ਸੱਤ ਤੋਂ ਸਾਢੇ ਸੱਤ ਮੰਨ ਕੇ ਜਿਹੜਾ ਮਰਜੀ, ਜਮਾ ਜਾਇਜ਼ ਗੱਲਾਂ। ਤੇ ਕੋਕਾ ਪੀਸ ਹੀ ਆ ਨਾ ਬਾਈ।
ਹਾਂ ਬਈ ਬਹੁਤ ਵਧੀਆ ਝੋਟੀ ਆ, ਬਾਕੀ ਭਾਅ ਚੱਲ ਉੱਤੇ
ਖੋਲੋ ਜੀ, ਖੋਲੋ ਜੀ, ਤੋਰਾ ਕਰਾ ਕੇ ਚੈੱਕ, ਭਾਅ ਤੁਹਾਨੂੰ ਵਿੱਚ ਹੀ ਇਹਦਾ ਕਰਾ ਦਿਆਂਗੇ ਝੋਟੀ ਦਾ, ਠੀਕ ਆ ਜੀ। ਤੇ ਆਹ ਦੇਖੋ ਜੀ ਫੇਸ ਦੀ ਕੁਆਲਿਟੀ ਕਿ ਤੁਹਾਨੂੰ
ਇੱਕ ਬਸ ਮਾੜਾ ਜਿਹਾ ਦੱਸ ਦਿੰਦੇ ਬੂਟੇ, ਜਿਹੜਾ ਮਗਰਲਾ ਥਣਾ ਔਰਲਾ ਵੀ ਨਹੀਂ ਤੇ ਭਲ ਹੋ ਗਈ ਸੀਗੀ, ਭਲ ਪੱਕੀ ਵੀ ਸੀ, ਭਲ ਹੁਣ ਸੈੱਟ ਆ, ਧਾਰ ਚਵਾਈ ਚ ਵੀ ਇੱਕ ਨੰਬਰ ਆ ਬਈ।
ਭਾਲ ਹੋ ਗਈ ਸੀ ਪਹਿਲਾਂ ਤਾਜੀ ਦੇ। ਓਕੇ, ਕਿਉਂਕਿ ਜਿਹੜੇ ਘਰ ਵਾਲੇ ਵੀਰ ਹੁੰਦੇ ਆ ਉਹ ਸੂਈ ਵੀ ਦੀ ਨਹੀਂ ਗੌਰ ਕਰਦੇ ਹਨਾ।
ਹਾਂ ਹਾਂ ਬਈ
ਤੇ ਆਹ ਦੇਖੋ ਜੀ ਥਣ ਭਾਂਡੇ ਦੀ ਚੰਗੀ ਸਾਫ ਸੁਥਰੀ ਆ। ਬਾਈ ਕਹਿੰਦਾ ਭਾਲ ਜ਼ਰੂਰ ਹੋ ਗਈ ਸੀ, ਇੱਕ ਥਣ ਤੇ ਦੱਸ ਕੇ ਦੇਣੀ ਹੈ ਜਿਹੜੀ ਗੱਲ ਵੀ ਹੈਗੀ ਆ।
ਨਹੀਂ ਦੱਸਾਂਗੇ ਬਈ ਬੂਟੇ।
ਤੇ ਕੁਆਲਿਟੀ ਬਾਈ ਮੂੰਹੋਂ ਕਿਵੇਂ ਆਏ?
ਮੂੰਹੋਂ ਦੋ ਦੰਦ ਆ ਬੂਟੇ ਵੀਰੇ, ਰੀਜਨਲ ਦੋ ਦੰਦ
ਰੀਨਲ। ਓਕੇ ਜੀ, ਮੂੰਹੋਂ ਦੋ ਦੰਦ। ਆਹ ਦੇਖੋ ਜੀ,
ਆ। ਲੇਵਾ ਲੂਵਾ ਦਿਖਾ ਦੇ, ਚਵਾਈ ਚਵਾਈ ਜਮਾਂ ਪੂਰੀ ਵਧੀਆ ਬਾਈ।
ਧਾਰਾ ਮਾਰ ਦੇਂਗੇ ਫਿਰ।
ਹਾਂ ਧਾਰਾ ਮਾਰ ਕੇ ਦਿਖਾਵਾਂਗੇ।
ਓਕੇ ਜੀ, ਆਹ ਦੇਖੋ ਜੀ ਚਾਰੇ ਥਣ ਨਿਖੜਵੇਂ ਪੂਰੇ ਸਪੇਸ ਤੇ ਲੱਗੇ ਵੇ ਆ। ਤੇ ਰੇਟ ਹੈਰਾਨ ਜਿਹਾ ਕਰਨ ਵਾਲਾ ਹੋਊਗਾ ਇਹਦਾ ਹਨਾ।
ਹਾਂ ਜੀ ਵੀਰੇ ਬੂਟੇ ਜਮਾਂ ਬਸ ਜਿਹੜੇ ਭਾਅ ਚਾਹੀਏ ਬੂਟੇ ਆਪਾਂ ਤਾਂ ਉਸੇ ਭਾਅ ਜੀ ਲੰਘਾ ਦੇਣੀ ਆ ਬਈ।
ਓ ਆਹ ਦੇਖੋ ਵੀਰੋ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਮਗਰ ਕੱਟੀ ਆ ਬਾਈ ਇਹਦੇ?
ਮਗਰ ਕੱਟੀ ਆ ਬੂਟੇ, ਆ ਦੇ ਆ ਥਾਣਾ ਭਲੂਣੇ ਦੇ ਖਈ
ਓਕੇ ਜੀ, ਓਕੇ। ਤੇ ਹੁਣ ਤਾਂ ਠੀਕ ਆ, ਧਾਰ ਤੂੰ ਰੋਕਿਆ ਲੈ, ਠੀਕ ਆ ਜੀ।
ਹੁਣ ਤਾਂ ਜਮਾਂ ਓਕੇ ਬਈ। ਲੈ ਲੈ ਗੰਨੇ ਵਰਗੀ ਚਵਾਈ ਆ ਬਈ।
ਤੇ ਆ ਰਹੀ ਆ ਤੁਹਾਡੇ ਸਾਹਮਣੇ ਜੀ, ਬੰਦ ਫਿਰ ਬੱਚਾ ਮੈਂ ਤਾਂ ਕਹਿੰਦਾ। ਆਹ ਦੇਖੋ ਜੀ ਥਣਾ ਥੁਣਾ ਦੀ ਚੰਗੇ ਸਪੇਸ ਤੇ, ਤੇ ਭਾਲ ਜ਼ਰੂਰ ਜਦੋਂ ਥੋੜੀ ਜਿਹੀ ਵਿਗੜ ਜਾਂਦੀ ਹੈ ਹਨਾ, ਫਿਰ ਦਿਨ ਲੱਗ ਜਾਂਦੇ ਆ।
ਉਦੋਂ ਬਈ ਆਪਣੇ ਘਰ ਵਾਲੇ ਬੰਦੇ ਥੋੜੀ ਗੌਰ ਘੱਟ ਹੁੰਦੀ ਆ, ਟਾਈਮ ਲੱਗ ਜਾਂਦਾ ਬਈ ਭਾਲ ਤੇ, ਤੈਨੂੰ ਪਤਾ ਹਨਾ।
ਹੂੰ ਦਿਨ ਲੱਗ ਜਾਂਦੇ ਪਸਮਾ ਪਸਮੂ ਇੱਕ ਮਿੰਟ 'ਚ ਕੋਈ ਹਨਾ।
ਇੱਕ ਮਿੰਟ ਜੀ ਡਰੂ ਦੇ ਕੈਮਰੇ ਦਾ ਕਰਕੇ ਮੂਹਰਲੇ ਥਣਾਈ ਦਿਖਾ
ਨਹੀਂ ਨਹੀਂ ਠੀਕ ਹੈ ਜੀ। ਮੂਹਰਲੇ ਥਣਾਂ ਦੀ ਚਵਾਈ ਦੇਖੋ ਜੀ ਇੱਕ ਨੰਬਰ ਆ, ਮਗਰਲੇ ਚੋਂ ਮਾਰੀ ਵੀਰੇ ਧਾਰਾਂ ਤਸੱਲੀ ਜੀ ਕਰਾ ਦੇ।
ਲੈ ਬਾਈ, ਕੋਈ ਭੂਰ ਸ਼ਹਿਰ ਨਹੀਂ ਲੈ
ਤੇ ਵੀਰੇ ਜਿਹੜੇ ਤੇ ਥਣ ਤੇ ਭਾਲ ਹੈ ਤੇ ਕੋਈ ਧਾਰ ਤਾਂ ਨਹੀਂ ਕਰੜੀ?
ਨਾ ਬਈ। ਲੈ
ਆਹ ਦੇਖੋ ਜੀ ਪੋਲੀ ਧਾਰ, ਦੂਜੇ ਦੂਜੇ ਤੇ ਮਾਰੀ, ਪਰਲੇ ਚੋਂ ਮਾਰੀ।
ਆਹ ਥਾਂ ਮਾੜੀ ਜਿਹੀ ਭਲੂਣ ਹਜੇ ਹੈਗੀ ਆ, ਉਹ ਆਪਾਂ ਪਹਿਲੇ ਦੱਸਾਂਗੇ ਵੀਡੀਓ 'ਚ ਵੀ। ਲੈ
ਓਕੇ। ਹਾਂਜੀ ਬਾਈ ਜੀ, ਰੇਟ ਦੱਸੋ ਫਿਰ ਇਹਦਾ ਹੁਣ।
ਅੰਬਰੂ ਨੇ ਰੇਟ ਬੂਟੇ ਐਵੇਂ ਜਿਹੇ ਜਿਹੇ ਭਾਜ ਲੈਂਦੀ ਆਪਾਂ ਉਹੋ ਜਿਹੇ ਭਾਜ ਕੱਢ ਦੇਣੀ ਆ।
ਹੂੰ
ਮੁੱਲ ਕਰਾਉਣ ਚਾਹੇ ਸੱਤਰ ਕਰਾ ਚਾਹੇ ਪਝੱਤਰ, ਬਸ ਲੈਣ ਦੇਣ ਪੈਂਹਠ ਹਜ਼ਾਰ ਦੀ ਦੇਣੀ ਗਾਈਆਂ ਦੇ ਭਾਅ।
ਦੇਣੀ ਕਿੰਨੇ ਤੇ ਮਗਰ ਵੀ ਕੱਟੀ ਹੈ ਨਾ।
ਮਗਰ ਵੀ ਕੱਟੀ ਆ ਬਈ, ਸੱਤ ਕਿਲੋ ਸਾਢੇ ਸੱਤ ਕਿਲੋ ਦੁੱਧ ਰੈਡੀ ਆ, ਕੱਟੀ ਬਹੁਤ ਸੋਹਣੀ ਆ।
ਓਕੇ ਜੀ। ਤੇ ਬਾਕੀ ਪਾਲਣ ਵਾਲੀ ਕੱਟੀ ਹੈਗਾ ਨੂੰ ਹਨਾ।
ਹਾਂ ਹਾਂ ਬਈ, ਐਮ ਉਨੱਤੀ ਦੀ ਹੈਗੀ ਆਪ ਇਹ,
ਓਕੇ ਜੀ। ਲੇਖਾ ਹੀ ਕੋਈ ਨਹੀਂ ਸੀ, ਇਹ ਤਾਂ ਭਾਲਣੇ ਥੋੜੀ ਜੀ ਫਿੱਕੀ ਪਾਤੀ।
ਬਸ ਸੋਹਣੇ ਬਈ ਕਰਤੀ ਹਨਾ।
ਤੇ ਬਾਈ ਜਿਹੜੀ ਟੌਪ ਕਲਾਸ ਆਪਾਂ ਦੇਖੀ ਜਾਂਦੇ ਬੱਚੀ ਐਚ ਐਫ,
ਇਹ ਬੂਟੇ ਲਈ ਆਪਾਂ ਫਾਰਮ 'ਚ ਬਈ।
ਮੂੰਹੋਂ ਕਿਵੇਂ ਆ?
ਮੂੰਹੋਂ ਵੀਰੇ ਚਾਰ ਦੰਦ ਦਾ ਦੂਜਾ ਸੂਆ ਬੂਟੇ, ਕਹਿਣ ਨੂੰ ਮੈਂ ਪਹਿਲੇ ਕਹਿ ਦਈਏ, ਹਜੇ ਸੂਣ ਦੇ ਵਿੱਚ ਤੇਰਾਂ ਤੋਂ ਚੌਦਾਂ ਦਿਨ ਬਾਕੀ ਪਏ ਆ ਬਈ ਇਹਦੇ ਫੁੱਲ ਬਈ।
ਓਕੇ ਜੀ। ਤੇ ਕੱਦ ਕਾਠ ਫੁੱਲ ਹਨਾ।
ਤੇ ਏ ਬੀ ਐਸ ਦੇ ਬਰੂਡ ਸੀਮਨ ਦੀ ਆਪ ਆ ਵੀਰੇ, ਅੱਗੇ ਵਰਲਡ ਵਾਈਡ ਦਾ ਲੱਗਿਆ ਹੋਇਆ ਵੀਰੇ ਇਹਨੂੰ।
ਹੂੰ ਅੱਗੇ ਕੀ ਲੱਗਿਆ ਵਾ? ਵਰਲਡ ਵਾਈਡ ਦਾ। ਠੀਕ ਹੈ, ਖੋਲੋ ਜੀ, ਤੋਰਾ ਕਰਾਈ ਕੇ ਚੈੱਕ।
ਹਾਂਜੀ ਹਾਂਜੀ,
ਚੰਗੀਆਂ ਚੋਂ ਆ ਗਈ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ ਵਾਕਈ ਯਾਰ ਹਨਾ।
ਹੌਟ ਸਟਾਰ ਲੱਗਿਆ ਹੋਇਆ ਵੀਰੇ ਅੱਗੇ ਨੂੰ।
ਤੇ ਬਾਕੀ ਦੀ ਗੱਲ ਦੇਖ ਕੇ ਵੈੜ ਦੇ ਰੰਗ ਪ੍ਰਿੰਟ ਨੂੰ ਭੁੱਖ ਲੈਂਦੀ ਆ ਨਾ, ਉਵੇਂ ਦੀ ਗੱਲ ਹੈਗੀ।
ਹਾਂਜੀ ਹਾਂਜੀ, ਬਾਕੀ ਸਾਈਜ਼ ਫੁੱਲ ਆ, ਵਜਨ ਬਹੁਤ ਆ ਬੂਟੇ
ਆਹ ਦੇਖੋ ਜੀ। ਹੂੰ ਜਿਹੜੇ ਭੈਣ ਭਰਾ ਨੇ ਚਾਰ ਦਿਨ ਸਾਂਭ ਲਈ ਤੇ ਸੀਲ ਠੰਡੀ ਆ ਬਾਈ ਇਹ
ਪੂਰੀ ਬਈ। ਥੋੜਾ ਜਿਹਾ ਹੁਣ ਖੁੱਲੀ ਆਈ ਕਰਕੇ ਨਾ ਪਸ਼ੂ ਕਰਦਾ ਮਾੜਾ ਮੋਟਾ ਤਾਂ ਨਾ।
ਨਹੀਂ? ਓਕੇ ਆ ਜਮਾ ਨਾ। ਫੇਸ ਦੀ ਕੁਆਲਿਟੀ ਕਰੋ ਚੈੱਕ। ਬਾਕੀ ਤਾਂ ਕਈ ਸੂਏ ਚੱਲਣ ਵਾਲੀ ਚੀਜ਼ ਆ ਹਨਾ।
ਹਾਂਜੀ ਹਾਂਜੀ ਵੀਰੇ, ਹੌਟ ਸਟਾਰ ਲੱਗਿਆ ਹੋਇਆ ਇਹਦੇ ਅੱਗੇ ਵਰਲਡ ਵਾਈਡ ਦਾ।
ਓਕੇ ਜੀ। ਹੁਣ ਓਕੇ ਜੀ। ਤੇ ਕਿੰਨੇ ਦਿਨ ਬਾਕੀ ਆ ਬਾਈ?
ਸੂਣ ਦੇ ਬੂਟੇ ਤੇਰਾਂ ਚੌਦਾਂ ਦਿਨ ਪਏ ਆ ਬਈ, ਐਵੇਂ ਝੂਠ ਜਾਂ ਮਾਰਨ ਵਾਲਾ ਕੀ ਫਾਇਦਾ ਹਨਾ।
ਓਕੇ। ਕਿੰਨਾ ਕੁ ਦੁੱਧ ਕਹਿ ਕੇ ਦੇ ਦਾਂ? ਦੁੱਧ ਤਾਂ ਵੈਸੇ ਸੇਵਾ ਦਾ ਹੁੰਦਾ।
ਦੁੱਧ ਤਾਂ ਬਈ ਬੂਟੇ ਸੇਵਾ ਦਾ ਹੁੰਦਾ, ਯਾਨੀ ਕਿ ਜਿੰਨਾ ਤੋਂ ਆਪਾਂ ਲਈ ਆ ਚੌਵੀ ਪੱਚੀ ਕਿਲੋ ਪਹਿਲਾਂ ਚੋਇਆ ਉਹਨਾਂ ਨੇ ਬਈ।
ਹੂੰ ਓਕੇ। ਬਾਕੀ
ਮੰਨ ਕੇ ਚੱਲ ਵੀ ਜਿਹੜਾ ਮਰਜ਼ੀ ਮੇਰਾ ਵੀਰ ਕਰ ਲੇ ਸੌਦਾ, ਸਤਾਈ ਅਠਾਈ ਕਿਲੋ ਖੁੱਲਾ ਦੇ ਦੂ।
ਹੂੰ ਦੇਣੇ ਦੇਣੇ ਨੇ। ਇੱਕ ਰੁੱਤ ਬਹੁਤ ਸੋਹਣੀ ਹੈਗਾ,
ਇੱਕ ਰੁੱਤ ਬਈ, ਇੱਕ ਬਾਕੀ ਬਰੀਡ ਦੁੱਧ ਵਾਲੀ ਆ ਬੂਟੇ।
ਬਰੀਡ ਦੁੱਧ ਵਾਲੀ, ਮੱਥੇ ਤੇ ਟੋਆ ਵਗੈਰਾ ਤੇ ਬਾਕੀ ਦੀ ਗੱਲ ਜਿਹੜੀ ਬੋਦੀ ਬਾਦੀ ਆ ਪੂਰੀ ਆ ਹਨਾ।
ਹਾਂਜੀ ਹਾਂਜੀ, ਬਾਕੀ ਕਿਸੇ ਪਾਸੇ ਲੱਸੀ ਲਾਮੀ ਨਹੀਂ ਹੈਗੀ ਭੋਰਾ ਵੀ।
ਆ ਦੇਖੋ ਫੇਰ ਬਾਈ ਰੇਟ ਦੱਸੀ ਇਹਦਾ ਕੀ ਆ, ਜਾਇਜ਼ ਆ ਜੋ ਜਾਇਜ਼ ਹੀ ਆ।
ਇਹਦਾ ਫੋਨ ਤੇ ਕਰ ਲਾਂਗੇ ਬੂਟੇ, ਹੋ ਜਾਏ ਜੀ। ਹਾਂ ਹਾਂ ਜਾਏ ਜੀ।
ਬਾਕੀ ਜਿਹੜੇ ਭੈਣ ਭਰਾ ਨੇ ਫਾਰਮ ਫੁਰਮ ਚ ਰੱਖਣੀ ਆ, ਬਰੀਡ ਤੇ ਕੰਮ ਕਰਨਾ ਬੱਚੀ ਉਹਦੇ ਵਾਸਤੇ ਹਨਾ।
ਮੈਂ ਕਿਹਾ ਬਈ ਦੋਨੇ ਚੀਜ਼ਾਂ ਬੱਸੀ ਆਪ ਵੀ ਚੰਗੀ ਹੈ, ਗਾਂ ਵੀ ਬਹੁਤ ਸੋਹਣਾ ਟੀਕਾ ਲੱਗਿਆ ਹੋਇਆ।
ਬਾਹਲਾ ਨਜਾਇਜ਼ ਮੁੱਲ ਤਾਂ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਜਾਇਜ਼ ਵੀ ਆਪਾਂ ਕਰਨਾ ਨਹੀਂ ਬੂਟੇ, ਤੈਨੂੰ ਪਤਾ ਹੀ ਆਪਣਾ ਮੁੱਲ ਜਾਇਜ਼ ਹੀ ਹੁੰਦਾ।
ਠੀਕ ਆ ਬਾਈ। ਤੇ ਬਾਕੀ ਦਾ
ਆਪਣੇ ਦਾ ਵਿੱਚ ਕਈ ਵੀਰਾਂ ਦੇ ਕਮੈਂਟ ਵੀ ਆਏ ਹੁੰਦੇ ਆ, ਕਹਿੰਦੇ ਆ ਬਈ ਹੁਣ ਤਾਂ ਵੀਡੀਓ ਪਾਈ ਜਿਹੜੀ ਸੀ ਕਿ ਮਾਲ ਵਿਕ ਗਿਆ।
ਵਿਕ ਜਾਂਦਾ। ਠੀਕ ਆ, ਵਿਕਣਾ।
ਵਿਕਣਾ ਬਈ ਭਾ ਨੇ ਆ ਹਨਾ।
ਓਕੇ ਜੀ, ਓਕੇ ਜੀ। ਲਾਸਟ ਤੇ ਤੁਹਾਨੂੰ ਇੱਕ ਬੱਚੀ ਹੋਰ ਦਿਖਾਵਾਂਗੇ।
ਹੁਣ ਇਹਦਾ ਆਪਾਂ ਲੱਖ ਡੂਢ ਲੱਖ ਮੰਗੀ ਜਾਵੇਂ, ਕਿੱਥੋਂ ਵਿਕ ਜੂਗੀ।
ਨਹੀਂ, ਜਮਾ ਜਾਇਜ਼ ਰੇਟ 'ਚ ਮਿਲਣੀ ਹੈ ਤੇ ਹਾਈ ਕੁਆਲਿਟੀ ਵਾਲੀ ਆ। ਜੇ ਤੁਸੀਂ ਆਨਲਾਈਨ ਵੀ ਮੰਗਾ ਲਓਗੇ ਕੋਈ ਧੋਖੇਧੜੀ ਵਾਲੀ ਗੱਲ ਨਹੀਂ ਇਹਦੇ।
ਹਾਂਜੀ ਹਾਂਜੀ, ਕੋਈ ਵੀਰੇ ਥਣ ਦੀ ਆਪਣੀ ਭਾਰ ਦੀ ਗਰੰਟੀ ਆ, ਕੱਦ ਕਾਠ ਜਿਹੜਾ ਮਰਜ਼ੀ ਚੈੱਕ ਕਰ ਲੈ, ਫੁੱਲ ਹਾਈਟ ਦੀ ਆ।
ਓਕੇ ਜੀ, ਓਕੇ ਜੀ। ਬਾਈ ਤੋਂ ਤੁਸੀਂ ਪਰਸਨਲ ਵੀਡੀਓ ਭਾਵਾਂ ਦੀ ਮੰਗਾ ਲਿਓ।
ਆਹ ਦੇ ਢਿੱਲ ਢੁੱਲ ਦਾ ਬਹੁਤ ਪਈ ਆ ਬੂਟੇ, ਪੂਰਾ ਵਧੀਆ ਪੂਰਾ ਬਈ,
ਬਹੁਤ ਥਣ ਮੁੱਠੀ ਵਾਲਾ ਲੱਗਿਆ ਹਨਾ। ਤੇ ਬਾਕੀ ਇਸ ਤਰ੍ਹਾਂ ਦੀਆਂ ਵੈੜਾਂ ਨੂੰ ਕੋਈ ਮਸਟੇਟਸ ਵਗੈਰਾ ਇਹੋ ਜਿਹੀ ਨਹੀਂ ਪ੍ਰੋਬਲਮ ਆਉਂਦੀ ਆ।
ਜਮੀ ਨਹੀਂ ਹੁੰਦੀ ਬੂਟੇ। ਮੈਂ ਕਿਹਾ
ਤੇ ਅੱਗੇ ਵੀਰੇ ਸਿੰਗਾਂ ਵਾਲੀ ਵੈੜ ਆ ਗਈ।
ਇਹ ਦੂਜਾ ਸੂਆ ਸੁੰਦੀ ਆ ਬੂਟੇ, ਇਹ ਪਹਿਲੇ ਸੂਈ ਮੇਰੇ ਕੋਲੋਂ ਹੀ ਗਈ ਸੀ, ਬੰਦੇ ਲਿਆ ਜਿਹੜੇ ਲੈ ਗਏ ਸੀ ਆਪਣੇ।
ਹੂੰ ਤੇ ਓਕੇ ਯਾਰ, ਕਿੰਨੇ ਕੁ ਦਿਨ ਕੱਢਦੇ?
ਤੇ ਦੁੱਧ ਨੇ ਬੂਟੇ ਦਿੱਤਾ ਸੋਲਾਂ ਸਤਾਰਾਂ ਕਿਲੋ ਪਲੂਨ ਨੇ ਬਈ, ਸੀਲ ਠੰਡੀ ਇੰਨੀ ਆ ਲੈ ਬਈ, ਕੋਈ ਚੱਕਰੀ ਨਹੀਂ ਲਗਾ, ਲੱਤਾਂ ਮਾਰਦੀਆਂ ਫਲਾਨਾ ਲੈ ਦੇ।
ਠੰਡੀ ਠੁੰਡੀ ਬੜੀ ਆ ਨਾ। ਹੂੰ ਤੇ ਇਹਦੀ ਕੀ ਡਿਮਾਂਡ ਆ ਗਈ ਬਾਈ ਤੁਹਾਨੂੰ
ਇਹਦਾ ਬੂਟੇ ਬਸ ਮੁੱਲ ਜਾਇਜ਼ ਹੀ ਕਰਨਾ, ਪਚਵੰਜਾ ਹਜ਼ਾਰ ਮੁੱਲ ਆ ਇਹਦਾ, ਬਸ ਛੋਟ ਛੱਪਾ ਕਰ ਦਾਂਗੇ।
ਫੋਨ ਤੇ? ਅੱਛਾ, ਪਚਵੰਜਾ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ।
ਲੈ ਆਹ ਢਿੱਲ ਢੁੱਲ ਦਿਖਾ ਦੇ ਬੂਟੇ, ਲੈ ਕੋਈ ਸਿੰਗਾ ਸੰਗਾ ਦਾ ਕੋਈ ਚੱਕਰ ਲੈ ਦੇਖ ਲੈ ਵੀ ਲੱਗਣਾ ਸਿੰਗਾ, ਕੁਛ ਨਹੀਂ ਕਹਿੰਦੀ ਬਾਈ।
ਤੇ ਮੈਂ ਕਹਿੰਦਾ ਯਾਰ ਕੋਈ ਇਹ ਵੀ ਆਨਲਾਈਨ ਵਾਲਾ ਸੌਦਾ, ਕੋਈ ਚੱਕਰ ਨਹੀਂ, ਫੜ ਕੇ ਝੋਟੀ ਚੱਲ ਪਾਉਂਦੇ, ਪੀਂਘ ਪਾ ਲਾ ਪੰਜਾਬੀ ਚ ਕਹਦੇ।
ਹਾਂਜੀ ਹਾਂਜੀ, ਦੁੱਧ ਵੀਰੇ ਆਪਾਂ ਦਿੱਤਾ ਸੀ ਸੋਲਾਂ ਕਿਲੋ ਨਾਪ ਕੇ, ਉਦੋਂ ਆਪਣੇ ਕੋਲ ਸੂਈ ਵੀ ਗਈ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਚਵਾ ਦੂ।
ਤੇ ਕਿੰਨਾ ਕੁ ਦੁੱਧ ਕੱਢਿਆ ਹੋਇਆ ਫਿਰ ਬਾਈ ਇਹਦਾ? ਦੇਣੇ ਦੇਣਾ ਵਜਨ ਵਾਲੀ ਆ।
ਵਜਨ ਕੱਦ ਵਧੀਆ ਬਾਈ, ਰੇਟ ਬੂਟੇ ਜਮਾ ਜਾਇਜ਼ ਹੀ ਮੰਗਣਾ ਬਾਈ।
ਰੇਟ ਤੇਰਾ ਬਹੁਤ ਜਾਇਜ਼ ਆ ਯਾਰ। ਹੂੰ ਜਮਾ ਜਾਇਜ਼ ਤੇ ਖੁੱਲਦੀ ਬਹੁਤ ਆ ਬਾਈ ਇਹ ਥੱਲੇ।
ਬਾਈ ਆਹ ਦੇਖ ਬੂਟੇ, ਜਿੱਥੇ ਮਰਜ਼ੀ ਖੜਾ ਕੇ ਬਹਿ ਜੀ, ਆਈ ਸੂਈ ਵੀ ਦਾ ਕੰਮ ਹੁੰਦਾ ਲੈ, ਰੱਸਾ ਸੁੱਟ ਕੇ ਜਿੱਥੇ ਮਰਜ਼ੀ ਬਹਿ ਜੀ ਲੈ।
ਹੂੰ ਓਕੇ ਆ ਜਮਾ ਹਨਾ, ਲੈ ਆਓ।
ਬਾਕੀ ਢਿੱਲ ਢੁੱਲ ਦੇਖ ਬੂਟੇ ਐਦਾਂ।
ਤੇ ਬਾਕੀ ਦੀ ਗੱਲ ਯਾਰ ਕਈ ਸੂਏ ਚੱਲਣ ਵਾਲੀ ਚੀਜ਼, ਬੁੜੀ ਜੀ ਹੋਣ ਵਾਲੀ ਗਾਂ ਨਹੀਂ ਹਨਾ।
ਨਹੀਂ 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 ਜਮੇ ਨਹੀਂ ਬੂਟੇ।
ਲੈ ਚਲੋ ਜੀ, ਆਹ ਦੇਖੋ ਜੀ।
ਆਹ ਦੇਖੋ ਵੀਰੋ ਤੋਰਾ ਤਾਰਾ ਇਹਦਾ ਇੱਕ ਨੰਬਰ। ਤੇ ਬਾਕੀ ਦੀ ਗੱਲ ਚੰਗੀ ਥਣ ਭਾਂਡੇ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ ਥਣਾ ਥੁਣਾ ਦੀ ਸਾਰੀ, ਹਨਾ ਤੁਹਾਨੂੰ।
ਮੈਂ ਕਿਹਾ ਬੂਟੇ ਯਾਰ ਚੱਕਰ ਹੀ ਕੋਈ ਨਹੀਂ ਬਈ, ਆਹ ਦੇਖ ਲੈ, ਆ ਜਾ ਵਿੱਚ ਦਿਖਾ ਵੀ ਦਿੰਦੇ ਆਪਾਂ, ਬੰਦੇ ਕਹਿੰਦੇ ਆਪਣੇ ਕੋਲ ਕਿਹੜਾ ਬਾਹਲਾ ਮਾਲ ਆ ਵੀਡੀਓ।
ਪਚਵੰਜਾ ਹਜ਼ਾਰ ਚ ਤੁਹਾਨੂੰ ਮਿਲ ਜਾਣ।
ਲੈ
ਹੂੰ ਆ ਲਓ ਜੀ, ਆਹ ਹੁੰਦੀਆਂ ਤਸੱਲੀਆਂ। ਦੂਜਾ ਜਮਾਰੀ। ਓਕੇ ਆ ਜੀ, ਓਕੇ ਵੀਰੇ, ਓਕੇ ਓਕੇ,
ਨਹੀਂ ਬਈ, ਜਿਹੜਾ ਮਰਜ਼ੀ ਸੌਦਾ ਕਰ ਲੈ। ਲੈ ਇਹਦਾ ਲੀਫ ਹੀ ਮਾਰਦੀ ਆ ਜਮਾਂ, ਅਜੇ ਸੌਂਦੀ ਤਿੰਨ ਚਾਰ ਦਿਨ ਬੂਟੇ।
ਕੋਈ ਚੱਕਰ ਹੀ ਨਹੀਂ। ਓਕੇ ਓਕੇ ਪਚਵੰਜਾ ਹਜ਼ਾਰ ਚ ਤੁਹਾਨੂੰ ਮਿਲ ਜਾਣੀ, ਮਾਨ ਤਾਨ ਤੁਹਾਡਾ ਜ਼ਰੂਰ ਹੋਣਾ।
ਪਚਵੰਜਾ ਛੋਟ ਕਰ ਦਾਂਗੇ, ਪਚਵੰਜਾ ਚ ਖੁਸ਼ ਹੋ ਗਏ ਬੂਟੇ।
ਓਕੇ, ਰੇਟ ਜਮਾਂ ਹੀ ਬਾਈ ਨੇ ਖਿੱਚ ਕੇ ਤੇ ਜਾਏ ਰੱਖੇ ਪਿਆ।
ਬਸ ਜਮਾਂ ਬਈ, ਨਾਲੇ ਐ ਦੁੱਧ ਵੀ ਸੰਘਣਾ ਹੋਊ ਬੂਟੇ, ਨਾ ਤਾਂ ਬਿਮਾਰ ਹੋਵੇ।
ਓਕੇ ਜੀ। ਤੇ ਬਾਈ ਯਾਰ ਆਹ ਵੱਛੀ ਤਾਂ ਹਨਾ ਤੋਹਫਾ ਹੀ ਆ,
ਇਹਦਾ ਬਸ ਦੱਸਣ ਦੀ ਲੋੜ ਹੀ ਨਹੀਂ ਬੂਟੇ।
ਦੱਸਣ ਦੀ ਲੋੜ ਹੀ ਨਹੀਂ। ਤੇ ਸੌ ਚੋਂ ਇੱਕ ਹੀ ਨਿਕਲਦੀ ਇਹੋ ਜਿਹੀ ਵੱਛੀ। ਕਰ ਲਿਓ ਬਾਈ ਨਾਲ ਸੰਪਰਕ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਕੱਟੀ ਤੁਹਾਨੂੰ ਦਿਖਾਈ ਹੈ ਪੈਂਹਠ ਹਜ਼ਾਰ ਚ, ਪੂਰੀ ਸੀਲ ਠੰਡੀ।
ਲੈ ਪੂਰੀ ਸੀਲ ਠੰਡੀ ਹੈ ਬੂਟੇ, ਥੋੜਾ ਤੇ ਇੱਥੋਂ ਕੈਮਰੇ ਤੋਂ ਡਰਦੀ ਆ।
ਓਕੇ ਜੀ, ਤੇ ਨੰਬਰ ਬੋਲੀ ਬਾਈ ਤੁਹਾਨੂੰ ਫਿਰ।
ਨੰਬਰ ਬੂਟੇ ਆਪਣਾ ਹੈਗਾ ਛਿਆਸੀ ਨੌ ਸੌ ਨੱਬੇ ਬਈ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ।
ਓਕੇ ਜੀ, ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ।